ਕਿਆ ਨਾਮ ਹੈ ਮਾਤਾ ਜੀ ਤੁਹਾਡਾ?
ਸਰਜੀਤ ਕੌਰ।
ਸਰਜੀਤ ਕੌਰ ਜੀ, ਕੀ ਪਰੇਸ਼ਾਨੀਆਂ ਆ ਰਹੀਆਂ ਪਿੰਡ ਦੇ ਵਿੱਚ? ਮਾਈਨਿੰਗ ਕਰਦੇ ਆ, ਟਰੈਕਟਰ ਟਰਾਲੀਆਂ ਕਹਿੰਦੇ ਦਿਨ ਰਾਤ ਚੱਲਦੀਆਂ।
ਸਾਡੇ ਛਪੈਦੇ ਵੜ ਸਿੱਟੇ ਆ ਕਈ, ਪਰੋਂ ਵੀ ਵੜ ਸਿੱਟੇ ਆ ਕਿ ਫਿਰ ਵਿੱਚ ਦੀ ਪੱਕੇ ਰਾਹ ਪਾ ਲਏ ਉਹ ਖੇਤ ਵਿੱਚ ਦੀ।
ਤੇ ਤੁਸੀਂ ਕਦੀ ਰੋਕਣਾ ਨਹੀਂ ਚਾਹਿਆ ਉਹਨਾਂ ਨੂੰ?
ਰੋਕਿਆ, ਹੁਣ ਸਾਡੇ ਕੋਲ ਕਿਹੜਾ ਤੁਰ ਹੁੰਦਾ ਕਾਕਾ, ਅੱਖਾਂ ਤੋਂ ਸਾਨੂੰ ਦੀਦਾ, ਸੁਣਦਾ ਸਾਨੂੰ ਨਹੀਂ। ਉਹ ਮਗਰ ਅਸੀਂ ਜਿੱਦਾਂ ਮਰਜ਼ੀ ਥੱਲੇ ਆ ਜਾਈਏ।
ਤੇ ਜਦੋਂ ਘਰ ਦੇ ਰੋਕਣ ਜਾਂਦੇ ਆ ਤਾਂ ਫਿਰ ਕੀ ਕਹਿੰਦੇ ਉਹ?
ਉਹ ਬੋਲਦੇ ਆ, ਕਹਿੰਦੇ ਆ ਦੇਖੋ ਸਾਡੇ ਕੋਲ ਕਾਗਜ਼ ਆਹ ਸਾਡੇ ਕੋਲ ਬਣੇ ਹੋ।
ਕਾਹਦੇ ਕਾਗਜ਼? ਜ਼ਮੀਨ ਤੁਹਾਡੀ ਆ ਨਿੱਜੀ ਆਪਣੀ ਪ੍ਰਾਈਵੇਟ?
ਹਾਂ।
ਤਾਂ ਇਹਨਾਂ ਤੋਂ ਕਾਗਜ਼ ਕਿੱਦਾਂ ਚਲ ਗਏ ਫਿਰ ਉਹ? ਤੁਹਾਡੀ ਜ਼ਮੀਨ ਚੋਂ ਲੰਘਣ ਦਾ ਹੱਕ ਕਿਹਨੇ ਦੇ ਦਿੱਤਾ ਜੀ?
ਹਾਂ। ਏਦਾਂ ਬੋਲਦੇ ਆ ਅਗਲੇ।
ਤੇ ਲੜਨ ਨੂੰ ਪੈਂਦੇ ਜਦੋਂ ਜਾਂਦੇ ਨੇ?
ਲੜਨ ਪੈਂਦੇ ਆ।
ਕੀ ਕਹਿਣਾ ਚਾਹੁੰਦੇ ਹੋ ਭਗਵੰਤ ਮਾਨ ਨੂੰ ਤੁਸੀਂ, ਜੇ ਕੁਝ ਕਹਿਣਾ ਹੋਵੇ ਤਾਂ?
ਅਸੀਂ ਚਾਹੁੰਦੇ ਆ ਵੀ ਸਾਡਾ ਫੈਸਲਾ ਦੇਖਣ ਕਰਨ, ਸਾਡਾ ਨੁਕਸਾਨ ਜਿਹੜਾ ਹੋਇਆ। ਸਾਡੇ ਛਪੇਦੇ ਵੀ ਨਾਲ ਹੀ ਲੈ ਗਏ ਸੀਗੇ, ਪਤਾ ਨਹੀਂ ਲੱਗਾ ਕਿੱਧਰ, ਸਾਨੂੰ ਤਾਂ ਕਿਸੇ ਨੇ ਦੱਸਿਆ ਤਾਂ ਅਸੀਂ ਜਾ ਕੇ ਦੇਖਿਆ, ਸਾਡੇ ਛਪੇਦੇ ਵੀ ਭੰਨ ਸਿੱਟੇ ਸੀਗੇ।
ਕਿੰਨੇ ਕਿੰਨੇ ਕੁ ਸਫੇਦੇ ਭੰਨ ਦਿੱਤੇ?
ਸਾਡੇ ਕਿਹੜੇ ਕਿਹੜੇ ਸੀਗੇ ਛਪੇਦੇ।
ਅੱਛਾ।
ਹਾਂਜੀ।
ਤੇ ਨੁਕਸਾਨ ਮਤਲਬ ਕਾਫੀ ਹੋ ਗਿਆ?
ਕਾਫੀ ਹੋਇਆ ਨੁਕਸਾਨ। ਸਰਪੰਚ ਨੂੰ ਵੀ ਕਿਹਾ, ਉਹ ਹੁਣ ਕਹਿੰਦੇ ਵੀ ਉਹ ਹੀ ਕਰਨ, ਸਰਪੰਚ ਵੀ ਕੀ ਕਰੇ, ਤੁਸੀਂ ਕਹਿੰਦੇ ਜਾ ਕਹੋ।
ਇਹ ਜਿਹੜੇ ਰੇਤਾ ਢੋਂਦੇ ਆ, ਇਹਨਾਂ ਨੇ ਕੀਤੇ ਆ?
ਹਾਂ, ਹਾਂਜੀ।
ਰਾਤ ਨੂੰ ਢੋਂਦੇ ਜਿਹੜੇ?
ਰਾਤ ਨੂੰ।
ਕਿਹੜਾ ਪਿੰਡ ਹੈ ਜੀ?
ਪਰਸੋਂ।
ਬਹੁਤ ਕਹਿੰਦੇ ਮਾੜੇ ਹਾਲਾਤ ਨੇ, ਜਿਹੜੇ ਮਾਈਨਿੰਗ ਕਰਦੇ ਨੇ, ਟਰੈਕਟਰ ਲਾ ਕੇ ਲੰਘਦੇ ਨੇ, ਉੱਚੀ ਉੱਚੀ ਗਾਣੇ ਵਜਾਉਂਦੇ ਨੇ, ਕੀ ਪਰੇਸ਼ਾਨੀਆਂ ਆਉਂਦੀਆਂ ਫਿਰ?
ਹਾਂਜੀ। ਪਰੇਸ਼ਾਨੀਆਂ ਆਉਂਦੀਆਂ ਨੇ, ਜਦੋਂ ਤੇਜ਼ ਤੇਜ਼ ਲੰਘਦੇ ਲੋਕ, ਰਾਤ ਨੂੰ ਸੁੱਤਿਆਂ ਨੂੰ ਵੀ ਠਾਲ ਦਿੰਦੇ ਆ। ਟਰਾਲੀਆਂ ਇੰਨੀ ਤੇਜ਼ ਆਉਂਦੀਆਂ, ਕਈ ਵਾਰ ਬੱਚੇ ਸੱਟ ਕੇ ਸਾਈਕਲੀਆਂ ਚਲਾਉਂਦੇ, ਉਹਨਾਂ ਦਾ ਵੀ ਡਰ ਰਹਿੰਦਾ ਕਿ ਥੱਲੇ ਨਾ ਆ ਜਾਣ। ਗੱਡੀਆਂ ਵਾਲੇ ਇੰਨੀਆਂ ਤੇਜ਼ ਜਾਂਦੀਆਂ, ਰਾਤ ਨੂੰ ਹਨੇਰੇ ਹੋਏ ਤੱਕ ਚੱਲਦੇ ਰਹਿੰਦੇ ਆ। ਪਰ ਨਹੀਂ, ਇਹ ਕੰਮ ਹੋਣਾ ਚਾਹੀਦਾ। ਸੜਕਾਂ ਵੀ, ਸੜਕ ਟੁੱਟ ਕੇ ਮਸੀ ਤਾਂ ਅੱਗੇ ਬਣੀ ਆ।
ਨਿਆਣੇ ਖੇਡਦੇ ਵੀ ਕਹਿੰਦੇ ਸੜਕਾਂ ਤੇ, ਫਿਰ ਉਹ ਵੀ ਡਰ ਰਹਿੰਦਾ ਮਾਪਿਆਂ ਨੂੰ।
ਉਹ ਵੀ ਡਰ ਰਹਿੰਦਾ ਸਾਨੂੰ ਵੀ ਕਿਤੇ ਬੱਚਾ ਕੋਈ ਥੱਲੇ ਨਾ ਆ ਜਾਵੇ।
ਕੀ ਚਾਹੀਦਾ ਸਰਕਾਰ ਨੂੰ, ਕੀ ਕਹਿਣਾ ਕਰਨਾ ਚਾਹੀਦਾ? ਉੱਦਾਂ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ ਸਰਕਾਰ।
ਇਹ ਬੰਦ ਹੋਣਾ ਚਾਹੀਦਾ। ਇਹ ਬੰਦ ਹੋਣਾ ਚਾਹੀਦੇ ਕੰਮ ਜਿਹੜੇ ਇਹ ਸੜਕਾਂ ਦੇ ਰੇਤਾ ਰੂਤਾ ਵਾਲੀਆਂ ਟਰਾਲੀਆਂ ਰਾਤ ਬਰਾਤੇ ਲੰਘਦੀਆਂ, ਇਹ ਬੰਦ ਹੋਣੀਆਂ ਚਾਹੀਦੀਆਂ ਇੱਥੋਂ।
ਠੀਕ ਹੈ ਜੀ। ਕੀ ਨਾਮ ਹੈ ਜੀ ਤੁਹਾਡਾ?
ਸਰਵਣ ਸਿੰਘ।
ਇਹ ਪਰਸੋਵਾਲ ਦੇ ਰਹਿਣ ਵਾਲੇ ਹੋ?
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਨੇ ਪਿੰਡ ਦੇ? ਨਜਾਇਜ਼ ਮਾਈਨਿੰਗ ਕਹਿੰਦੇ ਬਹੁਤ ਆ, ਰਾਤ ਬਰਾਤੇ ਲੰਘਦੇ।
ਹਾਂਜੀ, ਇੱਥੇ ਅੱਛਾ ਜੀ, ਅੰਬ ਦੀ ਛਾਵੇਂ ਬੈਠੇ ਰਹੀਦਾ ਜੀ।
ਹਾਂਜੀ।
ਬਾਅਦ 'ਚ ਟਰਾਲੀਆਂ ਇੰਨੀਆਂ ਤੇਜ਼ ਲਿਆਉਂਦੇ, ਕੋਈ ਨਿਆਣਾ ਕੋਈ ਨਹੀਂ ਦੇਖਦੇ ਥੱਲੇ ਆ ਗਿਆ ਤਾਂ। ਇੱਕ ਦਿਨ ਤਾਂ ਖੰਭੇ ਦੇ ਵਿੱਚ ਲੱਗਣ ਲੱਗੀ ਸੀ। ਉਸ ਤੋਂ ਬਾਅਦ ਅਸੀਂ ਪੱਠੇ ਲੈਣ ਵੀ ਜਾਈਦਾ ਰੇਹੜੇ ਤੇ, ਜਾਣੀ ਜਾਣ ਕੇ ਇਹ ਡਰ ਲੱਗਦਾ ਰਹਿੰਦਾ, ਹੁਣ ਵੀ ਰੇਹੜੇ ਤੇ ਮਾਰੀ, ਹੁਣ ਵੀ ਨਹੀਂ ਮਾਰੀ।
ਜਦੋਂ ਰੋਕਦੇ ਆ ਤਾਂ ਲੜਦੇ ਆ?
ਚਲੋ ਅਸੀਂ ਕੋਈ ਦੂਆ ਕੀਤਾ ਤਾਂ ਹੈ ਨਹੀਂ, ਪਰ ਇਹਨਾਂ ਤੋਂ ਡਰ ਲੱਗਦਾ, ਹੁਣ ਨਾ ਮਾਰਦੇ, ਹੁਣ ਨਾ ਮਾਰਦੇ।
ਕਿੰਨੀਆਂ ਕੁ ਟਰਾਲੀਆਂ ਲੰਘਦੀਆਂ?
ਟਰਾਲੀਆਂ ਕਦੀ ਦੋ ਹੁੰਦੀਆਂ, ਕਦੀ ਚਾਰ ਵੀ ਹੁੰਦੀਆਂ।
ਅੱਛਾ, ਸਾਰਾ ਦਿਨ ਸਾਰੀ ਰਾਤ ਲੰਘਦੇ ਰਹਿੰਦੀਆਂ?
ਸਾਰੀ ਦਿਨ, ਹਾਂਜੀ, ਦਿਨ ਲੰਘਦੇ ਰਹੇ, ਸਾਰਾ ਦਿਨ ਇੱਥੇ ਬੈਠੇ ਰਹੀਦਾ।
ਅੱਛਾ ਜੀ।
ਹਾਂਜੀ।
ਕਿਆ ਨਾਮ ਹੈ ਜੀ ਤੁਹਾਡਾ?
ਮੰਗਤ ਰਾਮ।
ਮੰਗੇ ਰਾਮ ਜੀ, ਕਿਹੜਾ ਪਿੰਡ ਹੈ?
ਪਰਸੋਵਾਲ ਜੀ।
ਤੇ ਕਿਸ ਤਰ੍ਹਾਂ ਦੇ ਹਾਲਾਤ ਨੇ? ਕਹਿੰਦੇ ਨਜਾਇਜ਼ ਮਾਈਨਿੰਗ ਇਸ ਕਦਰ ਹੁੰਦੀ ਹੈ ਪਿੰਡਾਂ ਦੇ ਵਿੱਚ, ਚੋਰ ਨੂੰ ਤਾਂ ਖੋਰਾ ਲੱਗ ਰਿਹਾ ਕੁਦਰਤ ਨੂੰ, ਤੇ ਜਿਹੜੇ ਟਰਾਲੀਆਂ ਵਾ ਉਹ ਸਕੂਲ ਬੱਸਾਂ ਤੱਕ ਨੂੰ, ਆਮ ਲੋਕਾਂ ਨੂੰ ਰਾਹ ਤੱਕ ਵੀ ਨਹੀਂ ਦਿੰਦੀਆਂ।
ਨਹੀਂ, ਨਹੀਂ ਦਿੰਦੀਆਂ ਜੀ।
ਕਿਸ ਤਰ੍ਹਾਂ ਦੇ ਹਾਲਾਤ?
ਲੰਘਣ ਨਹੀਂ ਦਿੰਦੇ ਉਹ। ਉਹ ਕਹਿੰਦੇ ਸਾਡੇ ਸਰਪੰਚ ਕੋਲੋਂ ਅਸੀਂ ਆਰਡਰ ਲਿਆ ਆ, ਅਸੀਂ ਨਹੀਂ ਲੰਘਣ ਦੇਣੀਆਂ ਟਰਾਲੀਆਂ ਤੁਹਾਡੀਆਂ, ਆਪਣੀ ਸਾਈਡ ਤੇ ਲਾ ਲਓ ਜੀ ਲਾਉਣੀ ਤਾਂ।
ਤੇ ਡਰ ਵੀ ਰਹਿੰਦਾ ਕੋਈ, ਵਿੱਚ ਨਿਆਣੇ ਵੀ ਹੁੰਦੇ ਆ ਜੇਕਰ?
ਹਾਂ ਜੀ, ਗੱਡੀ ਦੇਖ ਲਾ ਭਰੀ ਪਈ ਆ।
ਜਿੱਦਾਂ ਪਿੰਡ ਵਾਲਿਆਂ ਨੇ ਦੱਸਿਆ, ਜਦੋਂ ਕਹਿੰਦੇ ਉਹਨਾਂ ਨਾਲ ਮਾੜੀ ਜਿਹੀ ਗੱਲਬਾਤ ਕਰਦੇ ਤਾਂ ਲੜਨ ਨੂੰ ਵੀ ਪੈਂਦੇ ਆ, ਵਿੱਚ ਨਿਆਣੇ ਵੀ ਹੁੰਦੇ, ਡਰ ਵੀ ਰਹਿੰਦਾ ਕਈ ਵਾਰੀ।
ਡਰ ਹੁੰਦਾ ਹੀ ਹੈ ਜੀ, ਕਿਸੇ ਨਿਆਣੇ ਦੇ ਸੱਟ ਲੱਗ ਜਾਏ।
ਕੀ ਚਾਹੀਦਾ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ?
ਇਹ ਟਰਾਲੀਆਂ ਪਹਿਲਾਂ ਬੰਦ ਹੋਣੀਆਂ ਚਾਹੀਦੀਆਂ ਜੀ।
ਇਹ ਸਾਰੀਆਂ ਮਾਈਨਿੰਗ ਵਾਲੇ ਦੀਆਂ ਹੁੰਦੀਆਂ ਜੀ?
ਇਹ ਮਾਈਨਿੰਗ ਵਾਲੀਆਂ।
ਅੱਛਾ, ਜੇ ਰੋਕਦੇ ਤਾਂ ਲੜਨ ਨੂੰ ਪੈਂਦੇ ਆ ਨਾ ਜੀ।
ਹਾਂ ਜੀ, ਫਿਰ ਤਾਂ ਇਹ ਪੈਂਦੇ ਨੱਠ ਕੇ, ਅਗਲੇ ਕਹਿੰਦੇ ਅਸੀਂ ਤੁਹਾਨੂੰ ਫੜ ਕੇ ਭੰਨਾਂਗੇ ਵੀ।
ਇੱਕ ਤੁਸੀਂ ਦੱਸ ਰਹੇ ਸੀ, ਕਹਿੰਦੇ ਸਾਡੀ ਪਹੁੰਚ ਆ, ਸਾਨੂੰ ਰਾਜਨੀਤਿਕ ਸ਼ਹਿ ਪ੍ਰਾਪਤ ਆ, ਇਦਾਂ ਵੀ ਕਹਿੰਦੇ ਆ?
ਇਹ ਕਹਿੰਦੇ ਸਾਡੀ ਉਹ ਇੱਥੇ ਤੱਕ ਪਹੁੰਚ ਵਾ ਭਈ ਸਾਡਾ MP ਸਾਡਾ ਆਪਣਾ ਆ, MLA ਸਾਡਾ ਆਪਣਾ ਆ, ਸਾਨੂੰ ਉੱਪਰ ਤੱਕ ਪਹੁੰਚ ਆ, ਸਾਨੂੰ ਨਹੀਂ ਕੋਈ ਵੀ ਰੋਕ ਸਕਦਾ।
ਬਜ਼ੁਰਗੋ, ਤਾਂ ਤੁਹਾਡੀ ਤਾਂ ਉਮਰ ਕਾਫੀ ਆ, ਸਾਡੇ ਨਾਲ ਕੁਦਰਤ ਦਾ ਕਿੰਨਾ ਕੁ ਨੁਕਸਾਨ ਆ ਜੀ? ਫਿਰ ਆਪਾਂ ਚੋਅ ਦੇ ਹਾਲਾਤ ਦੇਖ ਕੇ ਆਏ, ਬਹੁਤ ਮਾੜੇ ਹਾਲਾਤ ਨੇ।
ਬਹੁਤ ਹਾਲਾਤ ਤਾਂ ਤੁਸੀਂ ਦੇਖ ਹੀ ਲਏ ਹੋਣੇ ਆ।
ਹਾਂਜੀ।
ਮੈਂ ਸਾਬਕਾ ਸਰਪੰਚ ਹਾਂ ਜੀ।
ਕਿੱਥੋਂ, ਕਿਹੜੇ ਪਿੰਡ ਦੇ?
ਇਸੇ ਪਿੰਡ ਦੇ।
ਪਰਸੋਵਾਲ ਦੇ।
ਹਾਂਜੀ।
ਠੀਕ ਹੈ। ਕਿਆ ਨਾਮ ਹੈ ਤੁਹਾਡਾ ਜੀ?
ਪੁਰਸ਼ੋਤਮ ਲਾਲ।
ਪੁਰਸ਼ੋਤਮ ਜੀ, ਕਿਹੜਾ ਪਿੰਡ?
ਪਰਸੋਵਾਲ ਤੋਂ।
ਪੁਰਸ਼ੋਤਮ ਜੀ, ਅਸੀਂ ਜਿੱਥੇ ਨਜਾਇਜ਼ ਮਾਈਨਿੰਗ ਹੁੰਦੀ ਹੈ ਉਸ ਚੋਅ ਦੇ ਵਿੱਚ ਜਾ ਕੇ ਆਏ ਆ।
ਹਾਂਜੀ।
ਚੋਅ ਕਾਫੀ ਵੱਡਾ ਚੌੜਾ, ਬਿਸ਼ੋਈ ਚੋਅ ਦੇ ਨਾਮ ਦੇ ਨਾਲ ਮਸ਼ਹੂਰ ਆ। ਉਹ ਸਾਰਾ ਜਿਹੜਾ ਭੂ ਮਾਫੀਆ ਨੇ ਖਾ ਲਿਆ ਹੋਇਆ। ਕਿਸ ਤਰ੍ਹਾਂ ਦੇ ਹਾਲਾਤ ਨੇ, ਕਦੋਂ ਤੋਂ ਚੱਲ ਰਿਹਾ ਗੋਰਖ ਧੰਦਾ?
ਹਾਂਜੀ। ਬਹੁਤ ਦੇਰ ਤੋਂ ਚੱਲ ਰਿਹਾ ਜੀ। ਪਹਿਲਾਂ ਕਿਸੇ ਦੀ ਬੋਲਣ ਦੀ ਹਿੰਮਤ ਨਹੀਂ ਸਾਡੇ ਪਿੰਡ 'ਚ, ਤੇ ਹੁਣ ਜਦੋਂ ਪ੍ਰੋਬਲਮ ਪਰ ਸਭ ਨੂੰ ਪੈਣ ਲੱਗੀ ਥੋੜ੍ਹੀ ਰਹੀ ਤਾਂ ਸਾਰੇ ਅੱਗੇ ਆਉਣ ਲੱਗੇ ਆ। ਰਾਤ ਨੂੰ ਟਰੈਲੀਆਂ ਘੱਟੋ ਘੱਟ 7-8 ਵਜੇ ਸ਼ੁਰੂ ਹੁੰਦੀਆਂ ਆ ਤੇ ਪੂਰੀ ਰਾਤ ਟਰੈਲੀਆਂ ਸਵੇਰੇ ਤੱਕ ਚੱਲਦੀਆਂ, ਮਾਰਨਿੰਗ ਟਾਈਮ ਤੱਕ। ਉਹ ਜਰਾ ਨਹੀਂ ਡਰਦੇ ਹੈਗੇ। ਸਵੇਰੇ 8 ਵਜੇ ਤੱਕ ਨੇ ਪਹਿਲੇ ਜਿੱਦਾਂ ਚੋਰੀ ਕਰਦੇ ਸੀ ਕਿ ਜਾਂ ਰਾਤ ਨੂੰ 12 ਕੁ ਵਜੇ ਸ਼ੁਰੂ ਹੁੰਦੇ ਸੀ, 2-2:30 ਵਜੇ ਬੰਦ ਹੋ ਜਾਂਦੇ ਸੀ। ਹੁਣ ਤਾਂ ਪੂਰੀ ਰਾਤ ਓਪਨ ਤੱਕ ਉਹ ਜੇਕਰ ਉਹਨੂੰ ਕਹਿੰਦੇ ਅਸੀਂ ਸੁਣਨੇ 'ਚ ਇਹੀ ਆਇਆ, ਜਦੋਂ ਹੁਣ ਅਸੀਂ ਕਿਤੇ ਨਾਂ ਦਾ ਕਿਆ ਲਈਏ, ਇਹੀ ਦੱਸਦੇ ਆ ਕਿ ਸਾਡਾ ਉੱਪਰ ਤੱਕ ਸਭ ਖਰੀਦਿਓ। ਸ਼ਰੇਆਮ ਰੇਤਾ ਲੈ ਕੇ ਜਾ ਰਹੇ ਆ, ਸ਼ਰੇਆਮ ਮਿੱਟੀ ਪਾ ਰਹੇ ਆ। ਜੇ ਕੋਈ ਕਿਸੇ ਨੂੰ ਰੋਕਦਾ ਤਾਂ ਉਹਨੂੰ ਮਾਰਨ ਨੂੰ ਧਮਕੀ ਦਿੰਦੇ ਆ ਕਿ ਆਹ ਕਰ ਦਾਂਗੇ, ਆਹ ਕਰ ਦਾਂਗੇ।
ਕੁਦਰਤ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਖੋਰਾ ਲਾਇਆ ਜਾ ਰਿਹਾ ਜੀ।
ਤੁਸੀਂ ਦੇਖਿਆ ਚੋਅ ਤੁਹਾਨੂੰ ਦਿਖਾਇਆ ਮੈਂ, ਅੱਜ ਤੋਂ ਘੱਟੋ ਘੱਟ 15 ਕੁ ਸਾਲ ਹੋ ਗਏ ਉੱਧਰ ਨੂੰ ਗਏ ਨੂੰ। ਬੱਚੇ ਹੁੰਦੇ ਆਪਾਂ ਜਾਈਦਾ ਸੀ, ਹੁਣ ਕੋਈ ਵਾਸਤਾ ਨਹੀਂ ਪੈਂਦਾ ਉੱਧਰ ਜਾਣ, ਸਾਡੀ ਜ਼ਮੀਨ ਹੈ ਨਹੀਂ ਉੱਧਰ। ਲੇਕਿਨ ਅੱਜ ਗਿਆ, ਅੱਜ ਦੇਖ ਕੇ ਤਾਂ ਬਹੁਤ ਹੈਰਾਨੀ ਵਾਲੀ ਗੱਲ ਆ ਕਿ ਜੇ ਪਹਾੜ ਬਣਾਤੇ ਉਹਨੇ, ਪਲੇਨ ਜ਼ਮੀਨ ਨੂੰ ਪਹਾੜ ਵਿੱਚ ਬਦਲ ਦਿੱਤਾ। ਸਾਰਾ ਰੇਤਾ ਚੁੱਕ ਚੁੱਕ ਕੇ ਦੂਰ ਦੂਰ ਤੱਕ ਵੇਚ ਰਹੇ ਆ, ਸੈਲਾ ਇੱਧਰ ਬਾਹਰ ਤੱਕ ਵੇਚ ਰਹੇ ਜਾ ਕੇ। ਕੱਲ੍ਹ ਸਾਡੇ ਪਿੰਡ ਨੂੰ ਹੀ ਕਿਸੇ ਬੰਦੇ ਨੇ, ਮਜ਼ਦੂਰ ਬੰਦੇ ਨੇ, ਇੱਕ ਗਰੀਬ ਬੰਦੇ ਨੇ ਇੱਕ ਮਕਾਨ ਬਣਾਉਣਾ, 4 ਕਮਰੇ 2 ਕਮਰੇ ਪਾਣੇ, ਉਹਨੂੰ ਜੇ ਉਹਦੇ ਵਿੱਚ ਭਰਤੀ ਪਾਣੀ ਪੈਂਦੀ ਕਿੱਥੋਂ ਲਿਆਊਗਾ ਗਰੀਬ ਬੰਦਾ ਹੈਂ? ਦੂਜੀ ਗੱਲ, ਤੁਸੀਂ ਚੋਰੀ ਕਰਦੇ ਆ, ਫਿਰ ਜੇ ਤੁਹਾਨੂੰ ਕੋਈ ਰੋਕਦਾ ਆ ਉਹਨੂੰ ਤੁਸੀਂ ਗਾਲਾਂ ਕੱਢਦੇ ਆ, ਉਹਨੂੰ ਮਾਰਨ ਤੱਕ ਉਹਨੂੰ ਕਹਿੰਦੇ ਆ, ਧਮਕੀ ਦਿੰਦੇ ਆ। ਇਹ ਬਹੁਤ ਬੜੀ ਗਲਤ ਆ। ਇਹਦੇ ਉੱਤੇ ਸਰਕਾਰ ਨੂੰ ਸਾਡੇ ਨੂੰ ਗੌਰ ਕਰਨਾ ਚਾਹੀਦਾ। ਪਰ ਮੈਂ ਤਾਂ ਇਹ ਦੇਖ ਰਿਹਾ, ਪਹਿਲਾਂ ਵੀ ਸਰਕਾਰਾਂ ਆ ਰਹੀਆਂ, ਕਦੀ ਇੱਦਾਂ ਦਾ ਗੱਲ ਨਹੀਂ ਸੁਣੀ। ਹੁਣ ਤਾਂ ਬੇਧੜਕ ਹੋ ਕੇ ਕੰਮ ਕਰ ਰਹੇ, 4-4 ਟਰੈਕਟਰ, 5-5 ਟਰੈਕਟਰ, ਇੱਕ ਟਰੈਕਟਰ ਦੂਆ ਟਰੈਕਟਰ ਖਰੀਦ ਰਹੇ ਆ।
ਠੀਕ ਹੈ।
ਉਹਨਾਂ ਦਾ ਮਤਲਬ ਇੰਨੀ ਕਮਾਈ ਹੈਗੀ ਆ ਰੇਤੇ ਵਿੱਚੋਂ ਕਿ ਉਹ ਖੁੱਲ੍ਹ ਕੇ ਕਰ ਰਹੇ 2 ਨੰਬਰ ਦਾ ਕੰਮ।
ਮਤਲਬ ਕਿ 2 ਨੰਬਰ ਦਾ ਕੰਮ ਖੁੱਲ੍ਹ ਕੇ ਕਰ ਰਹੇ। ਠੀਕ। ਕਿਆ ਨਾਮ ਹੈ ਤੁਹਾਡਾ?
ਹਰੀਓਮ ਮੇਰਾ ਨਾਮ।
ਹਰੀਓਮ ਜੀ, ਪਿੰਡ ਦੇ ਬਹੁਤ ਮਾੜੇ ਹਾਲਾਤ ਨੇ ਨਜਾਇਜ਼ ਮਾਈਨਿੰਗ mafia ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਨਜਾਇਜ਼ ਮਾਈਨਿੰਗ, ਹਾਂਜੀ ਹਾਂਜੀ ਹਾਂਜੀ। ਇਹਦੇ ਬਾਰੇ ਅਸੀਂ ਇਹੀ ਚਾਹੁੰਦੇ ਹਾਂ, ਪਹਿਲਾਂ ਤਾਂ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਆ। ਜਿਹੜੇ ਬੰਦੇ ਜਾਇਜ਼ ਕੰਮ ਕਰਦੇ ਆ ਉਹ ਆਪਣੀ ਸਪੀਡ 'ਤੇ ਆਉਣ, ਸਪੀਕਰ ਬੰਦ ਕਰਨ, ਨੂੰਹਾਂ ਧੀਆਂ ਭੈਣਾਂ ਦੀ ਇੱਜ਼ਤ ਕਰਨ।
ਠੀਕ ਹੈ ਜੀ, ਤੇ ਪਿਆਰ ਨਾਲ ਪਿਆਰ ਨਾਲ ਜਾਣ। ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਆ। ਸਾਡੀ ਸਰਕਾਰ ਨੇ ਸੜਕ ਬਹੁਤ ਵਧੀਆ ਬਣਾਈ ਆ, ਉਹਦੀ ਰੱਖਿਆ ਵੀ ਉਹ ਸਾਰੀ ਟੁੱਟ ਜਾਣੀ ਆ ਜਿੱਦਾਂ ਇਹ ਚੱਲਦੇ ਪਏ ਆ। ਨਾ ਇਹ ਸਾਈਡ ਦਿੰਦੇ ਆ, ਨਾ ਕੁਛ ਦਿੰਦੇ ਆ, ਤੇ ਉਹਦੀ ਹਾਲਾਤ ਦੇਖੇ ਲੈ ਸਾਰਿਆਂ ਤੁਹਾਨੂੰ ਪਤਾ ਲੱਗੇ।
ਚੋਅ ਦੇ ਵਿੱਚ 20-20 ਫੁੱਟ ਜਿਹੜੇ ਡੂੰਘੇ ਖੱਡੇ ਪਾ ਦਿੱਤੇ ਗਏ ਆ ਲਗਾਤਾਰ।
ਹਾਂਜੀ ਹਾਂਜੀ ਹਾਂਜੀ
ਤੁਸੀਂ ਕਹਿੰਦੇ ਕਿ ਪਿੰਡ ਵਾਲਿਆਂ ਦੇ ਕਹਿਣ ਮੁਤਾਬਕ ਕਿ ਜੀਸੀਬੀ ਮਸ਼ੀਨਾਂ ਚੱਲਦੀਆਂ, ਟਰੈਕਟਰ ਚੱਲਦੇ ਆ, ਤਾਂ ਸਰਕਾਰ ਤਾਂ ਜੀ ਮਾਈਨਿੰਗ ਪਾਲਿਸੀ ਆਂਦੀ, ਫਿਰ ਇਹ ਦੋ ਨੰਬਰ ਦੀ ਕਿਉਂ ਇੱਦਾਂ ਕਰ ਰਹੇ ਆ?
ਜੀਸੀਬੀ ਮਸ਼ੀਨਾਂ ਚੱਲ, ਟਰੈਕਟਰ ਚੱਲਦੇ ਆ।
ਕਿਉਂਕਿ ਜੇਕਰ ਆਪਾਂ ਤੁਹਾਡੇ ਐਮਪੀ ਦੀ ਗੱਲ ਕਰੀਏ, ਐਮਐਲਏ ਦੀ ਗੱਲ ਕਰੀਏ, ਤੁਸੀਂ ਪਿੰਡ ਵਾਲਿਆਂ ਨੇ ਬਹੁਤ ਵੱਡੀ ਲੀਡ ਦੇ ਨਾਲ ਜਿੱਤਾਇਆ, ਫਿਰ ਇਸ ਤਰ੍ਹਾਂ ਦੇ ਹਾਲਾਤ ਨੇ, ਕੀ ਕਹਿ ਸਕਦੇ ਕੋਈ ਸਿਆਸੀ ਸ਼ੈਲਟਰ ਇਹਨਾਂ ਗੋਰਖ ਧੰਦਾ ਕਰਨ ਵਾਲਿਆਂ ਦਾ?
ਬਹੁਤ ਵਧੀਆ, ਹਾਂਜੀ ਹਾਂਜੀ, ਬਹੁਤ ਵੱਡੀ ਡੀਲਰ ਆ। ਇਹ ਹੁਣ ਸਾਨੂੰ ਪਤਾ ਨਹੀਂ ਇਹ ਬੰਦੇ, ਕਿਉਂਕਿ ਅਸੀਂ ਕਿਸੇ ਦਾ ਨਾਂ ਲੈ ਨਹੀਂ ਸਕਦੇ, ਕਿਉਂਕਿ ਇਹ ਸਾਰੇ ਆਮ ਇਨਸਾਨ ਆ ਇਹ। ਉਹਨਾਂ ਨੂੰ ਪੋਲੀਟੀਕਲ ਸ਼ੈਲਟਰ ਵੀ ਹੋ ਸਕਦਾ ਆ, ਐਡਮਿਨਿਸਟ੍ਰੇਸ਼ਨ ਸ਼ੈਲਟਰ ਵੀ ਹੋ ਸਕਦਾ ਆ ਉਹਨਾਂ ਨੂੰ।
ਕੀ ਸਰਕਾਰ ਤੋਂ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਪਹਿਲਾਂ ਤਾਂ ਨਜਾਇਜ਼ ਮਾਈਨਿੰਗ ਬੰਦ ਕੀਤੀ ਜਾਵੇ। ਜੇ ਮਾਈਨਿੰਗ ਜਾਇਜ਼ ਵਾ ਤਾਂ ਇਹਨਾਂ ਨੂੰ ਹਦਾਇਤ ਦਿੱਤੀ ਜਾਵੇ ਕਿੰਨੇ ਕਿਲੋ ਕਿੰਨੇ ਸਪੀਡ 'ਤੇ ਚੱਲਣਾ ਹੈ ਤੇ ਕਿੱਦਾਂ ਚੱਲਣਾ ਤੇ ਕਦੋਂ ਰੇਤਾ ਚੱਲਣੀ ਹੈ, ਕਦੋਂ ਨਹੀਂ ਚੱਲਣੀ, ਤੇ ਪਿੱਛੋਂ ਢੱਕ ਕੇ ਰੇਤਾ ਆਉਣੀ ਚਾਹੀਦੀ ਹੈ।
ਠੀਕ
ਅੱਵਲ ਤਾਂ ਜਾਇਜ਼ ਹੋਣੀ ਚਾਹੀਦੀ ਹੈ, ਜੇ ਇਹਨਾਂ ਸਾਡੇ ਖਜ਼ਾਨੇ ਨੂੰ ਵਾਧਾ ਹੋਵੇ, ਖਜ਼ਾਨੇ ਨੂੰ ਖੋਰ ਨਾ ਲੱਗੇ।
ਠੀਕ,
ਜੇ ਖਜ਼ਾਨੇ ਨੂੰ ਖੋਰ ਲੱਗਦੀ ਹੈ ਫਿਰ ਨਜਾਇਜ਼ ਆ ਇਹ।
ਓਕੇ।